ਮੈਂ ਡਾਕਟਰ ਰਾਜੀਵ ਪਰਾਸ਼ਰ, ਸਿਵਲ ਸਰਜਨ ਫਿਰੋਜ਼ਪੁਰ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਫਿਰੋਜ਼ਪੁਰ ਦੇ, ਖਾਸ ਕਰਕੇ ਇਸ ਠੰਡ ਦੇ ਮੌਸਮ 'ਚ ਕਿਸ ਤਰ੍ਹਾਂ ਆਪਾਂ ਠੰਡ ਤੋਂ ਬਚਣਾ ਤੇ ਠੰਡ 'ਚ ਹੋਣ ਵਾਲੀਆਂ ਬਿਮਾਰੀਆਂ ਤੋਂ ਵੀ ਬਚਣਾ, ਸੋ ਇਹਦੇ ਬਾਰੇ ਮੈਂ ਥੋੜ੍ਹੀ ਜਿਹੀ ਬਰੀਫਿੰਗ ਕਰਨਾ ਚਾਹੁੰਦਾ ਇਲਾਕਾ ਨਿਵਾਸੀਆਂ ਨੂੰ। ਫਸਟ ਆਫ ਆਲ ਮੈਂ ਬੱਚਿਆਂ ਦੇ ਪ੍ਰਤੀ ਥੋੜ੍ਹਾ ਜਿਹਾ ਪਹਿਲਾਂ ਦੱਸ ਦਵਾਂ, ਜਿਹੜੇ ਬੱਚੇ ਸਕੂਲ ਤਾਂ ਗਵਰਨਮੈਂਟ ਨੇ ਜ਼ਿਆਦਾ ਠੰਡ ਵਧਣ ਕਰਕੇ ਥੋੜ੍ਹਾ ਹੋਰ ਇੱਕ ਹਫ਼ਤੇ ਲਈ I think ਬੰਦ ਕੀਤੇ ਹੋਏ ਆ, ਪਰ ਬੱਚੇ ਵੀ ਜਿਹੜੇ ਹੈ ਘਰਾਂ ਦੇ ਵਿੱਚ ਵੀ ਹੈ, ਉਹ ਆਪਣੇ ਆਪ ਨੂੰ ਪੂਰਾ ਉਹਨਾਂ ਦਾ ਹੈੱਡ ਗੀਅਰ, ਇਹ ਉਹ ਸਾਰਾ ਕੁਝ ਹੈ ਨਾ, ਉਹਨੂੰ ਆਪਣਾ ਪਾ ਕੇ ਰੱਖਣ, ਟੋਪੀ ਵਗੈਰਾ, ਕੈਪ, ਫੇਸ ਕਵਰ ਰੱਖਣ ਤੇ ਥੋੜ੍ਹਾ ਜਿਹਾ ਫੌਗ ਦੇ ਵਿੱਚ ਜਿੱਥੇ ਵੀ ਕਿਤੇ ਜਾਣਾ ਇਹਨਾਂ ਨੇ, ਉਹਦਾ ਵੀ ਪਰਹੇਜ਼ ਰੱਖਣ। ਅੰਟਿਲ ਅਨਲੈਸ ਕੋਈ ਬਹੁਤਾ ਜ਼ਰੂਰੀ ਕੰਮ ਆ, ਉੱਥੇ ਜੇ ਜਾਣਾ ਤੇ under the supervision of parents ਹੀ ਬਾਹਰ ਨਿਕਲਣ। ਸੋ ਇਹ ਦੂਜਾ ਸੈਕੰਡ ਹੈਗਾ, ਜ਼ਿਆਦਾ ਠੰਡ ਦੇ ਵਿੱਚ ਜ਼ਿਆਦਾ ਪ੍ਰੋਬਲਮਸ ਹੁੰਦੀਆਂ, ਠੰਡ ਜ਼ਿਆਦਾ ਹੋਣ ਕਰਕੇ ਵਾਇਰਲ ਜਿਹੜਾ URC ਜਿਹਨੂੰ ਕਹਿ ਦਿੰਦੇ ਆਪਾਂ, ਪੰਜਾਬੀ 'ਚ ਆਪਾਂ ਕਹਿ ਦਿੰਦੇ ਨਜ਼ਲਾ ਜ਼ੁਕਾਮ, ਇਹ ਜ਼ਿਆਦਾ ਹੋਣ ਦਾ ਖਦਸ਼ਾ ਹੈਗਾ। ਬਾਕੀ ਦੂਜੀ ਜ਼ਿਆਦਾ ਠੰਡ ਲੱਗਣ ਕਰਕੇ ਸੋ ਹੋਰ ਵੀ ਬਿਮਾਰੀਆਂ ਕਈ ਤਰ੍ਹਾਂ ਦੀਆਂ ਹੋ ਸਕਦੀਆਂ, ਜ਼ਿਆਦਾ ਥਰੋਟ ਇਨਫੈਕਸ਼ਨ, URC ਇਹ ਹੁੰਦੀਆਂ, ਅਡਲਟਸ ਵਿੱਚ ਵੀ ਹੁੰਦੀਆਂ। ਉਸ ਵਾਇਰਲ ਇਨਫੈਕਸ਼ਨ 'ਚ ਫਿਰ ਹਾਈ ਗ੍ਰੇਡ ਫੀਵਰ ਹੋ ਸਕਦਾ, ਉਸ ਦੇ ਨਾਲ ਨੇਜ਼ਲ ਡਿਸਚਾਰਜ ਹੋ ਸਕਦਾ ਤੇ ਜਿਹੜਾ ਆਪਣਾ ਗਲੇ ਦੇ ਵਿੱਚ ਇਰੀਟੇਸ਼ਨ ਰਹਿੰਦੀ ਹੈ। ਉਸ ਤੋਂ ਬਾਅਦ ਫਿਰ ਵਾਇਰਲ ਇਲਨੈਸ ਤੋਂ ਬਾਅਦ ਖਾਂਸੀ ਨਹੀਂ ਜਾ ਰਹੀ, ਜੋ ਦੇਖਣ ਚ ਆ ਰਿਹਾ ਨਾ, ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਖਾਂਸੀ ਨਹੀਂ ਜਾ ਰਹੀ, ਥੋੜ੍ਹਾ ਵਾਇਰਸ ਇਹ ਡਿਫਰੈਂਟ ਟਾਈਪ ਦਾ ਲੱਗਦਾ ਕੁਝ ਹੈਗਾ। ਸੋ ਉਸ ਦੇ ਪ੍ਰੀਵੈਂਸ਼ਨ ਲਈ ਇਹੀ ਮੇਰੀ ਸਲਾਹ ਹੈਗੀ ਆ, ਸਾਰੇ under the supervision of medical expert he medicine ਲਈ ਜਾਵੇ। ਜਿਹੜਾ ਇੱਕ ਆਪਾਂ ਬਚਾਅ ਕਰ ਸਕਦੇ ਇਸ ਦਾ, ਇਹ ਆ ਵੀ ਸੇਲਾਈਨ ਗਾਰਗਲਸ ਹੁੰਦੇ ਜਿਹੜੇ ਘਰ ਦੇ ਵਿੱਚ ਆਮ ਹੀ ਆਪਾਂ ਦੇਖਦੇ ਹਾਂ, ਥੋੜ੍ਹਾ ਜਿਹਾ ਨਮਕ ਪਾ ਕੇ ਕੋਸੇ ਪਾਣੀ ਨਾਲ ਤਿੰਨ ਚਾਰ। ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਆ ਖਾਸ ਕਰਕੇ, ਉਹਨਾਂ ਨੂੰ ਵੀ ਮੇਰੀ ਇਹੀ ਐਡਵਾਈਸ ਰਹੇਗੀ ਵੀ ਜੇ ਤੁਸੀਂ ਹੈਲਥ ਚੈੱਕਅਪ ਲਈ ਆਉਣਾ ਆਪਣੇ ਕਿਸੇ ਵੀ ਹਸਪੀਟਲ 'ਚ ਸਰਕਾਰੀ 'ਚ, ਤੇ ਕੋਸ਼ਿਸ਼ ਇਹੀ ਕਰੋ ਵੀ 10, 11 ਵਜੇ ਜਾਂ 12 ਵਜੇ ਦੇ ਵਿੱਚ, 10 ਤੋਂ 12, 1 ਵਜੇ ਤੱਕ ਤੁਸੀਂ ਆ ਜਾਓ। ਬਾਕੀ ਮੈਂ ਇਹ ਇੰਸਟਰਕਸ਼ਨਸ ਵੀ ਆਪਾਂ ਦੇ ਦੇਵਾਂਗੇ ਸਿਵਲ ਹਸਪੀਟਲ ਜਿੰਨੇ ਹੈਗੇ ਆ ਆਪਣੇ ਫਿਰੋਜ਼ਪੁਰ ਦੇ ਵੀ, ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਜਲਦੀ ਫ੍ਰੀ ਕਰ ਦਿੱਤਾ ਜਾਵੇ, ਕੀਪਿੰਗ ਇਨ ਵਿਊ ਉਹਨਾਂ ਦੀਆਂ ਸੋਸ਼ਲ ਰਿਸਪੌਂਸਿਬਿਲਿਟੀਜ਼ ਵੀ ਹੁੰਦੀਆਂ, ਘਰ ਦੀਆਂ ਵੀ ਰਿਸਪੌਂਸਿਬਿਲਿਟੀਜ਼ ਹੁੰਦੀਆਂ। ਸੋ ਮੇਰੀ ਐਡਵਾਈਸ ਇਹ ਆ ਵੀ ਜ਼ਿਆਦਾ ਸਵੇਰੇ ਆਉਣ ਦੀ ਲੋੜ ਨਹੀਂ, ਟੈਸਟ ਵਗੈਰਾ ਅਸੀਂ ਹਦਾਇਤਾਂ ਪਾਸ ਕਰ ਦੇਵਾਂਗੇ ਸਾਡੇ SMO ਸਾਹਿਬਾਨ ਨੂੰ। ਸੋ ਉਸੇ ਤਰ੍ਹਾਂ ਫਿਰ ਇਹਨਾਂ ਦਾ ਅਮਲ ਚ ਲਿਆਂਦਾ ਜਾਏਗਾ ਇਸ ਚੀਜ਼ ਨੂੰ। ਤੁਸੀਂ ਆਪਣਾ 11 ਤੋਂ 1, 1:30 ਵਜੇ ਤੱਕ ਦਾ ਇਹ ਟਾਈਮ ਦੇ ਵਿੱਚ ਵਿਜ਼ਿਟ ਕਰੋ, ਜਿੰਨੀ ਦੇਰ ਠੰਡ ਹੈਗੀ ਆ। ਬਾਕੀ ਤਾਂ ਫਿਰ ਸਾਰੀ ਮੈਡੀਸਨ ਤੁਹਾਨੂੰ ਇੱਥੋਂ ਪ੍ਰੋਪਰ, ਜੇ ਕਿਸੇ ਨੂੰ ਹੋ ਵੀ ਜਾਂਦੀ ਕੋਈ ਇਲਨੈਸ, ਜਿਹੜੀ ਵਾਇਰਲ ਇਲਨੈਸ, ਫਲੂ ਵਗੈਰਾ, ਉਹਦਾ ਪ੍ਰੋਪਰ ਟ੍ਰੀਟਮੈਂਟ ਕੀਤਾ ਜਾਏਗਾ। ਸਾਡੇ ਪ੍ਰੈਗਨੈਂਟ ਲੇਡੀਜ਼ ਨੂੰ ਅਸੀਂ ਪ੍ਰਾਇਓਰਟੀ ਤੇ ਦੇਖਾਂਗੇ, ਖਾਸ ਕਰਕੇ ਬਜ਼ੁਰਗਾਂ ਨੂੰ ਵੀ। ਇਹ ਇੰਸਟਰਕਸ਼ਨਸ ਮੈਂ ਨਾ ਪਾਸ ਕਰ ਦਵਾਂਗਾ SMO ਸਾਹਿਬਾਨ ਨੂੰ। Thank you.